ਚਾਰ ਚਾਰ ਪੰਜ ਪੰਜ ਸੈਕਿੰਡ ਦੇ ਵਿੱਚ ਤੁਹਾਡੇ ਆਹ ਮੁਲਾਜ਼ਮ ਜਿਹੜੇ ਬੈਠੇ।
ਕਈ ਕਹਿ ਦਿੰਦੇ ਨੇ ਜੀ ਇਹ
ਪੰਜਾਬ ਲੈਵਲ ਦਾ।
ਸਾਡੇ ਮੁੱਖ ਮਹਿਮਾਨ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ। ਤਕਰੀਬਨ ਹਰ ਅੱਖ ਉਹਨਾਂ ਦੇ ਇੰਤਜ਼ਾਰ ਵਿੱਚ ਹੈ। ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ, ਸਾਡੇ ਦਰਮਿਆਨ ਪਹੁੰਚ ਰਹੇ ਨੇ, ਪਹੁੰਚ ਚੁੱਕੇ ਨੇ ਤੇ ਮੈਂ ਅੱਗੇ ਕਿ ਕਿਸ ਅਸੀਂ ਉਹਨਾਂ ਸਾਰੇ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹਾਂ।
ਸਾਈਡ ਤੋਂ ਪਿੱਛੇ।
ਮੰਨਿਆ ਮੌਸਮ ਗਰਮ, ਥੋੜਾ ਠੰਡਾ ਹੋ ਰਿਹਾ, ਹੱਥ ਗਰਮ ਕਰਨ ਦੀ ਜੇਬ ਚ ਪਾਉਣੇ ਪੈਂਦੇ ਆ, ਬਜਾਏ ਇਹਦੇ ਕਿ ਆਪਾਂ ਗੁਆਂਢੀ ਦੀ ਨਾਲ ਬੈਠੇ ਦੀ ਜੇਬ ਚ ਹੱਥ ਪਾ ਕੇ ਉਹਨਾਂ ਲੜਾਈ ਮੁੱਲ ਲਈਏ, ਆਪਾਂ ਤਾੜੀਆਂ ਮਾਰ ਕੇ ਹੱਥ ਗਰਮ ਕਰ ਸਕਦੇ ਹਾਂ। ਬਹੁਤ ਵਧੀਆ ਹੱਥ ਗਰਮ ਹੋ ਗਏ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰੇ, ਇੱਧਰ ਆ, ਇੱਧਰ ਆ ਵੀਰੇ, ਇੱਧਰ ਦੇਖ ਕੇ ਬਸ ਸਾਰੇ ਸਾਰੇ ਵੀਰੇ ਇੱਧਰ ਦੇਖੀ ਵੀਰੇ।
जिनके लिए आंखों में जिसका हम सबको था बहुत बेताबी से इंतजार। Welcome sir, ਬਹੁਤ ਬਹੁਤ ਧੰਨਵਾਦ। Doctor Balbir Singh, doctor Balbir Singh, Aam Aadmi Party, doctor Balbir Singh, welcome sir, welcome sir, welcome. Sat Shri Akal. Thank you sir. ਸਾਡੇ ਸਾਰਿਆਂ ਦੇ ਤਕਰੀਬਨ ਹਰ ਮਹੀਨੇ ਪਟਿਆਲਾ ਦੇ ਹਰ ਵਾਰਡ ਵਿੱਚ ਸਾਡੇ ਰੂਬਰੂ ਹੁੰਦੇ ਰਹਿੰਦੇ ਨੇ, ਸਾਡੀਆਂ ਹਰ ਤਰ੍ਹਾਂ ਦੀਆਂ ਮੁਸ਼ਕਲਾਂ ਨੂੰ ਸੁਣਦੇ ਨੇ। ਰਾਹੁਲ ਜੀ ਵੀ ਨਾਲ ਪਹੁੰਚੇ ਨੇ। ਰਾਹੁਲ ਜੀ, ਮੋਸਟ welcome. ਮੈਂ ਰਾਹੁਲ ਤੱਕ ਪਹੁੰਚਾਉਂਦੇ ਨੇ, ਉਹਨਾਂ ਦੀ ਐਬਸੈਂਸ ਵਿੱਚ ਸਾਡੀਆਂ ਮੁਸ਼ਕਿਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਡਾਕਟਰ ਸਾਹਿਬ ਨੂੰ ਕਿ ਤੁਹਾਡੇ ਰੂਬਰੂ ਹੋਣਗੇ। ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੀਏ। ਨਹੀਂ ਭਾਜੀ, ਤਾੜੀਆਂ ਤੁਸੀਂ ਉਦਾਂ ਮਾਰ ਰਹੇ ਹੋ ਜਿੱਦਾਂ ਮੇਰੇ ਸਿਰ ਤੇ ਵਾਲ ਆ। ਐਦਾਂ ਦੀਆਂ ਤਾੜੀਆਂ ਨਾ ਮਾਰੋ, ਪਤਾ ਲੱਗਣਾ ਚਾਹੀਦਾ ਵੀ ਤਾੜੀ ਵੱਜੀ ਆ। ਨਹੀਂ ਤਾਂ ਮੈਨੂੰ ਕਹਿਣਾ ਪਏਗਾ, ਉਹ ਹੁਸਨ ਕੀ ਜਿਹ ਚ ਲਾਲੀ ਨਾ ਹੋਵੇ, ਬਾਗ ਕੀ ਜਿਹਦਾ ਮਾਲੀ ਨਾ ਹੋਵੇ, ਸਹੁਰਾ ਘਰ ਕੀ ਜਿਹ ਚ ਸਾਲੀ ਨਾ ਹੋਵੇ ਤੇ ਉਹ ਮਹਿਫਿਲ ਕੀ ਜਿਹ ਚ ਤਾੜੀ ਨਾ ਹੋਵੇ। ਕਿਰਪਾ ਕਰਕੇ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੀਏ ਸਾਡੇ ਮੁੱਖ ਮਹਿਮਾਨ ਡਾਕਟਰ ਬਲਬੀਰ ਸਿੰਘ ਜੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਵਾਰਡ ਨੰਬਰ ਚੌਵੀ ਦੇ ਸਮੂਹ ਜਿੰਨੇ ਵੀ ਨਗਰ ਨਿਵਾਸੀ ਆਏ ਆ ਸਾਰੇ, ਬਹੁਤ ਸਾਰੀਆਂ ਤੁਹਾਡੀਆਂ ਬੜੇ ਲੰਬੇ ਸਮੇਂ ਤੋਂ ਕਾਫੀ ਸਾਰੀਆਂ ਦਿੱਕਤਾਂ ਸੀ, ਕੁਝ ਆਪਾਂ ਹੱਲ ਕੀਤੀਆਂ, ਕੁਝ ਕਰਾਂਗੇ। ਸਾਡੇ ਮੇਰਾ ਵੀ ਤੁਹਾਡੇ ਨਾਲ ਵਾਅਦਾ ਸੀ ਔਰ ਮੁੱਖ ਮੰਤਰੀ ਸਾਹਿਬ ਦਾ ਵੀ ਇਹ ਸੀ ਕਿ ਜਿਸ ਤਰ੍ਹਾਂ ਆਪਾਂ ਮੁਹੱਲਿਆਂ ਦੇ ਵਿੱਚ ਜਾਂਦੇ ਆ, ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਹੱਥ ਜੋੜ ਕੇ ਵੋਟਾਂ ਮੰਗਦੇ ਆ, ਇੱਥੇ ਜਾ ਕੇ ਉਹਨਾਂ ਦੇ ਕੰਮ ਪੁੱਛ ਕੇ ਕੰਮ ਵੀ ਕਰੀਏ। ਸੋ ਇਸ ਕਰਕੇ ਇਸ ਇੰਟੈਂਸ਼ਨ ਦੇ ਨਾਲ ਅਸੀਂ ਸਾਰੇ ਦੌਰੇ ਸ਼ੁਰੂ ਕੀਤੇ ਜੀ। ਮੈਂ ਸਾਰੇ ਛੱਬੀ ਦੇ ਛੱਬੀ ਵਾਰਡਾਂ ਜਾ ਰਿਹਾ ਜੀ ਔਰ ਸਾਰੇ ਲੋਕਾਂ ਨੂੰ ਮੌਕੇ ਤੇ ਪੁੱਛ ਕੇ, ਸਾਰੇ ਅਫਸਰ ਸਾਹਿਬਾਨ ਨੂੰ ਨਾਲ ਜਾ ਕੇ, ਸਾਰੇ ਬੈਠੇ ਹੋਏ ਆ, ਮੌਕੇ ਤੇ ਜਿਹੜੀ ਸਾਰੀ ਸਮੱਸਿਆ ਹੱਲ ਕਰਨੀ ਹੈ। ਸੋ ਮੈਂ ਕੱਲੀ ਕੱਲੀ ਸਮੱਸਿਆ ਲਵਾਂਗਾ। ਪਹਿਲਾਂ ਸਾਫ਼ ਸਫਾਈ ਦਾ ਹੈਗਾ ਜੀ। ਇਹਦੇ ਵਿੱਚ ਤੁਹਾਡੇ ਜ਼ਿਆਦਾ ਦਿੱਕਤ ਆਉਂਦੀ। ਰਾਜਕੁਮਾਰ ਜੀ, ਬੁਲਾਓ ਉਹਨਾਂ ਨੂੰ। ਇਹਨਾਂ ਨੂੰ ਦਰੋਗੇ ਦਾ ਨੰਬਰ ਦੱਸ ਦਿਓ ਜੀ। ਜਿਹੜਾ ਬਲਾਕ ਪ੍ਰਧਾਨ ਹੈ, ਉਹਦੇ ਕੋਲੇ ਸੈਨੀਟਰੀ ਇੰਸਪੈਕਟਰ ਦਾ, ਸੈਨੀਟਰੀ ਇੰਸਪੈਕਟਰ ਆਏ ਹੋਏ ਹੋਣੇ ਨੇ? ਤੁਸੀਂ ਹੋ? ਕੀ ਨਾਮ ਤੁਹਾਡਾ? ਰਿਸ਼ਵ। ਤੁਹਾਡੇ ਇਹ ਸੈਨੀਟਰੀ ਇੰਸਪੈਕਟਰ ਹੈ ਜੀ। ਜੇ ਦਰੋਗੇ ਨਾਲ ਕੋਈ ਸੰਬੰਧਿਤ ਹੋਵੇ, ਦਰੋਗੇ ਕਿੰਨੇ ਆ ਤੁਹਾਡੇ ਕੋਲ? ਛੇ ਦਰੋਗੇ ਆ। ਛੇ ਦੇ ਨੰਬਰ ਲਿਖ ਕੇ ਦੇ ਦਿਓ ਸਾਰੇ ਜੀ। ਅਦਾਲਤ ਦੇ ਵੀ ਹੁਕਮ ਹੈ ਜੀ, ਐਨਜੀਟੀ ਦਾ ਵੀ ਹੁਕਮ ਹੈ। ਆਪਣਾ ਬੰਦੋਬਸਤ ਕਰਕੇ ਡੇਰੀਆਂ ਬਾਹਰ ਸ਼ਿਫਟ ਕਰ ਲਓ ਜੀ, ਆਪਾਂ ਨੂੰ ਕਰਨੀਆਂ ਪੈਣੀਆਂ ਜੀ ਹੁਣ, ਠੀਕ ਹੈ। ਅਸੀਂ ਸਰਕਾਰੀ ਉਧਰ ਜਗ੍ਹਾ ਦੇ ਰਹੇ ਹਾਂ, ਉੱਥੇ ਨਾ ਦੇਵਾਂਗੇ, ਠੀਕ ਹੈ ਜੀ। ਸੋ ਇਹ ਬੇਨਤੀ ਹੈ, ਉੱਥੇ ਸ਼ਿਫਟ ਕਰ ਦਿਓ। ਉਹਦੇ ਨਾਲ ਵੀ ਜਿਹੜਾ ਸੀਵਰੇਜ ਦੀ ਪ੍ਰੋਬਲਮ ਆਉਂਦੀ ਆ। ਇੱਕ ਤੁਹਾਡੇ ਬਾਜਵਾ ਕਲੋਨੀ ਗਲੀ ਨੰਬਰ ਚਾਰ ਵਿੱਚ ਟਾਈਲਾਂ ਲੱਗੀ ਲਗਾਈਆਂ ਜਾਣ ਜੀ। ਇਹ ਤੁਸੀਂ ਮੈਡਮ ਨੋਟ ਕਰ ਲਓ ਜੀ ਨਾਲ ਕਮਿਸ਼ਨਰ ਸਾਹਿਬ, ਇਹ ਲਾਉਣੀਆਂ ਫਿਰ ਕਲੋਨੀ ਦੀ ਗਲੀ ਨੰਬਰ ਛੇ, ਨੌਂ, ਬਾਰਾਂ, ਪੰਦਰਾਂ ਬਾਜਵਾ ਕਲੋਨੀ, ਜਗਤਾਰ ਨਗਰ ਇੱਕ, ਦੋ, ਸੱਤ, ਅੱਠ, ਗਿਆਰਾਂ। ਇਹ ਨੀਵੀਆਂ ਬਣੀਆਂ ਹੋਈਆਂ, ਕੀ ਦਿੱਕਤ ਹੈ ਜੀ ਇਹਨਾਂ ਦੀ ਕਿ ਬਣੀਆਂ ਨਹੀਂ ਹੋਈਆਂ ਜੀ? ਪੁਰਾਣੇ ਟਾਈਮ ਦੀਆਂ ਬਣੀਆਂ ਹੋਈਆਂ, ਪੱਕੀਆਂ ਬਣੀਆਂ ਹੋਈਆਂ ਕਿ ਟਾਈਲਾਂ ਲੱਗੀਆਂ ਹੋਈਆਂ? ਲੁੱਕ ਵਾਲੀ ਹੈ ਨਾ ਜੀ। ਮੈਡਮ, ਇਹਨਾਂ ਦਾ ਫਿਰ ਉਹ ਤਾਂ ਕਿੰਨੇ ਤਿਆਰ ਕਰਾ ਲਓ ਇਹਨਾਂ ਦੇ ਜੀ, ਠੀਕ ਹੈ। ਹਾਂ, ਇਹਦਾ ਕਰੋ। ਵੱਡੀ ਨਦੀ ਤੋਂ ਚੌਂਕ ਦੇ ਟ੍ਰੈਫਿਕ ਲਾਈਟਾਂ ਲਗਾਈਆਂ ਜਾਣ। ਵਾਰਡ ਤੋਂ ਨਦੀ ਵੱਲ ਜਾਂਦੀ ਸੜਕ ਦਾ ਲੈਵਲ ਕਰਾਇਆ ਜਾਵੇ, ਠੀਕ ਹੈ। ਹੋਇਆ ਕੁਛ ਇਹਦੇ ਚ ਕੰਮ? ਅੱਛਾ, ਇਹਦੇ ਚ ਅਹ, ਇਹ ਚੌਕ ਦੀ ਟ੍ਰੈਫਿਕ ਦਾ ਤੁਹਾਡੇ ਅਹ, ਆਏ ਆਪਣੇ ਟ੍ਰੈਫਿਕ ਵਾਲਾ ਤਾਂ ਕੋਈ ਨਹੀਂ ਹੋਣਾ, ਪੁਲਿਸ ਵਾਲੇ? ਅੱਛਾ, ਖੜੇ ਆ। ਇਹਦੇ ਕਰੋ ਜੀ, ਇੱਥੇ ਟ੍ਰੈਫਿਕ ਲਾਈਟਾਂ ਦਾ ਕਰੋ। ਇਹ ਇਹ ਬਿਲਕੁਲ ਰੈਗੂਲੇਟ ਕਰਨ ਦੀ ਲੋੜ ਹੈ। ਤੇ ਚਾਲੀ ਤੇ ਪੰਜਾਹ ਲਾਈਟਾਂ ਖਰਾਬ ਆ, ਇਹਨਾਂ ਨੂੰ ਠੀਕ ਕਰਵਾਇਆ ਜਾਵੇ। ਮੈਡਮ, ਇਹ ਲਾਈਟਾਂ ਥੋੜੀ ਠੀਕ ਹੋ ਜਾਣਗੀਆਂ ਸਾਰੀਆਂ। ਹੁਣ ਆ ਗਿਆ ਤੁਹਾਡੇ ਕੋਲ ਸਮਾਨ ਸਾਰਾ? ਕਦੋਂ ਤੱਕ? ਹਾਂ, ਸੱਤ ਸੱਤ ਤੱਕ ਹੋ ਜਾਏਗਾ। ਸੱਤ ਦਸੰਬਰ ਤੋਂ ਪਹਿਲਾਂ ਹੋ ਜਾਣਗੀਆਂ। ਸੱਤ ਦਸੰਬਰ ਤੋਂ ਪਹਿਲਾਂ ਸਾਰੀਆਂ ਲਾਈਟਾਂ ਜਿੰਨੀਆਂ ਬੰਦ ਪਈਆਂ, ਸਾਰੀਆਂ ਜਗਦੀਆਂ ਕਰ ਦੇਣਗੇ ਜੀ, ਠੀਕ ਹੈ ਜੀ।
ਸਰਕਾਰੀ ਸਕੂਲ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਆਪਣੇ ਐਸਡੀਐਮ ਮੈਡਮ ਆਏ? ਐਜੂਕੇਸ਼ਨ ਤੋਂ ਹੈ ਕੋਈ? ਇਹ ਗੱਲ ਜੀ ਤੁਸੀਂ ਨੋਟ ਕਰ ਲਓ ਇਹਦਾ। ਸਕੂਲ 'ਚ, ਸਰਕਾਰੀ ਸਕੂਲ 'ਚ ਪੀਣ ਲਈ ਪਾਣੀ ਨਹੀਂ ਹੈ ਜੀ?
ਸਰ, ਹੈਗਾ ਹੀ, ਸਮਰਸੀਬਲ ਪੰਪ ਹੈਗਾ, ਪਰ ਉਹ ਬੰਦ ਹੋ ਜਾਂਦਾ ਜੀ, ਖਰਾਬ ਹੋ ਜਾਂਦਾ। ਸਰਕਾਰੀ ਪਾਣੀ ਨਹੀਂ ਹੈਗਾ।
ਨਹੀਂ, ਆਪਣੇ ਸਰਕਾਰੀ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵਾਲਾ ਪਾਣੀ ਨਹੀਂ ਜਾਂਦਾ ਉਹਦੇ 'ਚ? ਮੈਡਮ, ਇਹ ਇਹ ਸਕੂਲ ਨੂੰ ਤਾਂ ਦੇ ਰਹੇ ਹੋ ਪਾਣੀ, ਇਹਦੇ 'ਚ ਕੀ ਦਿੱਕਤ ਹੈ ਜੀ? ਹਾਂਜੀ, ਨਹੀਂ ਨਹੀਂ, ਦਿਓ ਜੀ, ਪਾਣੀ ਦਿਓ ਇਹਨਾਂ ਨੂੰ ਸਕੂਲ। ਇਹਦਾ ਪਾਣੀ ਦਿਓ। ਔਰ ਇੱਕ ਤੁਸੀਂ ਨਾ ਥੋੜਾ ਜਿਹਾ ਕੋਸ਼ਿਸ਼ ਕਰਕੇ ਚਾਹੇ ਸਟੇਟ ਬੈਂਕ ਤੋਂ ਕਰਵਾ ਦਿਓ, ਬੱਚਿਆਂ ਨੂੰ ਆਰਓ ਲਵਾ ਦਿਓ ਤੇ ਗਰਮੀਆਂ ਵਾਸਤੇ ਕੂਲਰ ਵੀ ਲਵਾ ਦਾਂਗੇ। ਫਿਲਹਾਲ ਆਰਓ ਲਵਾ ਦਿਓ ਉੱਥੇ ਜੀ। ਜੇ ਹੋਰ ਕੁਛ ਨਹੀਂ ਤਾਂ ਮੇਰੇ ਗ੍ਰਾਂਟ ਚੋਂ ਪੈਸੇ ਲੈ ਕੇ ਲਵਾ ਦਿਓ ਬੱਚਿਆਂ ਨੂੰ। ਪਾਣੀ ਦਾ ਜਿੰਨਾ ਖਰਚਾ ਹੁੰਦਾ, ਬੱਚਿਆਂ ਨੂੰ ਪੀਣ ਲਈ ਪਾਣੀ ਦਿਓ ਜੀ। ਇਹਦੇ ਸਕੂਲ ਦੇ ਵਿੱਚ ਹੋਰ ਵੀ ਜਿਹੜੇ ਕੰਮ ਕਰਨ ਵਾਲੇ ਆ, ਜੇ ਕਮਰੇ ਹੋਣ ਵਾਲੇ ਆ, ਬਾਉਂਡਰੀ ਵਾਲ ਹੋਣ ਵਾਲੀ ਹੈ, ਸਾਰਾ ਐਸਟੀਮੇਟ ਬਣਵਾ ਦਿਓ। ਨਹੀਂ ਨਹੀਂ, ਕਾਹਦੇ ਵਾਸਤੇ? ਪਾਰਕ ਵੀ ਖਾਲੀ ਸਰਕਾਰੀ ਜਗ੍ਹਾ ਹੈ। ਟ੍ਰੈਫਿਕ ਬਹੁਤ ਹੋ ਗਿਆ ਨਾ ਬੱਸਾਂ ਕਰਕੇ। ਇਹਦਾ ਡੀਐਸਪੀ ਸਾਹਿਬ ਕਰਾਓ ਜੀ, ਟ੍ਰੈਫਿਕ ਦਾ ਕਰਾਓ ਜੀ। ਹਾਂਜੀ,
ਜਾ ਕੇ ਦੇਖੋ, ਬੜੇ ਜਗ੍ਹਾ ਰੋਕ
ਮੈਂ ਕਰਦਾ ਜੀ, ਕਰਦਾ।
ਜਗ੍ਹਾ ਰੋਕੀ ਪਈ ਸਾਰੀ। ਫਲਾਈਓਵਰ ਦੀ ਲਾਈਟਾਂ ਨਾ ਗੁਰਦੁਆਰੇ ਤੱਕ ਬੰਦ ਪਈਆਂ, ਜਾਂਦੇ ਆ ਠੀਕ ਕਰ ਇਹ ਹਾਂ ਬਹੁਤ ਦਿੱਕਤ ਆ ਰਹੀ ਹੈ,
ਹਾਂਜੀ, ਮੈਡਮ, ਇਹ ਜਿਹੜਾ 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 ਇਹ ਕਹਿ ਰਹੇ ਵੀ ਰੇਤਾ ਉੱਡ ਕੇ ਲੋਕਾਂ ਦੇ ਘਰਾਂ ਚ ਆਉਂਦਾ ਹੈ,
ਸਾਰਾ ਰੇਤਾ ਨਾਲ ਲੈ ਕੇ ਜੀ, ਸਾਰਾ ਉੱਡ ਕੇ ਸਾਰਾ ਘਰਾਂ 'ਚ ਵੜ ਰਿਹਾ ਜੀ ਟੋਟਲੀ ਜੀ। ਇੰਨੇ ਪਰੇਸ਼ਾਨ ਹੋਏ ਪਏ ਰੇਤੇ ਤੋਂ ਜੀ।
ਇਹਨਾਂ ਨੂੰ ਨਾ ਰੈਗੂਲੇਟ ਕਰੋ, ਜਾਂ ਤਾਂ ਉਹਨੂੰ ਉਹਨੂੰ ਮੁਆਇਸ ਕਰਕੇ ਕਵਰ ਕਰਕੇ ਰੱਖਣ ਉਹ।
ਕਾਰਪੋਰੇਸ਼ਨ ਚਿੱਠੀ ਦਿੱਤੀ ਹੋਈ ਹੈ।
ਮੈਂ ਕਰਦੇ ਜੀ, ਕਰਦੇ। ਤੁਸੀਂ ਨਾ ਸਾਰੀਆਂ ਅਰਜ਼ੀਆਂ ਦਾ ਇਹਨਾਂ ਦਾ ਮਾਰਕ ਕਰਕੇ ਇਹ ਸਾਰੀ ਇਹਦੀ ਰਿਪੋਰਟ ਬਣਾ ਕੇ ਇਹਨਾਂ ਨੂੰ ਵੀ ਭੇਜਣੀ ਹੈ, ਮੈਨੂੰ ਵੀ ਭੇਜਣੀ ਹੈ।
ਆ ਰੇਤੇ ਨਾਲ ਤਾਂ ਇੰਨੇ।
ਪਰਲੇ ਪਾਸੇ ਕਿੰਨੀ ਜਗ੍ਹਾ ਹੈ ਜੀ, ਜਿਹੜਾ ਪਰਲਾ ਬੈਂਕ ਹੈ? ਜਿਹੜੀ ਪਰਲੇ ਪਾਸੇ ਆ ਨਾ ਜੀ, ਤੁਸੀਂ ਅਹ ਜੇ ਆਪਾਂ ਫਰੋਲੀ ਨੂੰ ਵੀ ਜਾਂਦੇ ਆ, ਉਹ ਕਾਫੀ ਬੜੀ ਸਟ੍ਰਿਪ ਹੈ, ਉਹਦੇ ਉੱਤੇ ਪਾਰਕ ਬਣਾ ਦਿਓ ਸਾਰਾ, ਉਹ ਉਹਨੂੰ ਨੀਵਾਂ ਕਰਕੇ ਪਾਰਕ ਬਣਾ ਦਿਓ। ਉਹਦੀ ਉੱਪਰ ਬੰਨਾ ਉੱਚਾ ਰਹਿਣ ਦਿਓ, ਨੀਚੇ ਉਹਦਾ ਪਾਰਕ ਬਣਾ ਦਿਓ ਸਾਰਾ। ਉੱਥੇ ਝੂਲੇ ਚਾਲੇ ਲਵਾ ਦਾਂਗੇ। ਉੱਥੇ ਲੋਕਾਂ ਘਰ ਬਣਾਉਣੇ ਸ਼ੁਰੂ ਕਰਤੇ, ਲੋਕਾਂ ਦੇ ਕਮਰੇ ਬਣਾਉਣੇ ਸ਼ੁਰੂ ਕਰਤੇ। ਉਹ ਸਾਰਾ ਕਬਜ਼ਾ ਲਓ ਉਹਦਾ। ਇਹ ਕੌਣ ਕਰੇਗਾ? ਡਰੇਨੇਜ ਵਾਲਾ ਕੌਣ ਹੈ ਜੀ? ਉਹਨਾਂ ਤੁਸੀਂ ਬੜਾ ਕਰੋਗੇ ਕਿ ਡਰੇਨੇਜ ਵਾਲੇ ਕਰਨਗੇ? ਹੈ ਜੀ? ਨਹੀਂ, ਕਿੱਥੇ ਡਰੇਨੇਜ ਵਾਲੇ ਕਿੱਥੇ ਗਏ ਜੀ? ਆਏ ਨਹੀਂ ਆਪਣੇ? ਕੀ ਨਾਮ ਉਹਨਾਂ ਦਾ?
ਸਵੇਰੇ ਆਏ ਸੀ ਐਕਸੀਅਨ ਜਿਹੜੇ ਨੇ। ਇਹ ਤੁਸੀਂ ਕਰੋ ਜੀ, ਠੀਕ ਹੈ। ਨਾਇਬ ਸਾਹਿਬ, ਤੁਹਾਨੂੰ ਭੇਜਿਆ ਐਸਡੀਐਮ ਸਾਹਿਬ ਨੇ। ਇਹ ਡਰੇਨੇਜ ਵਾਲਿਆਂ ਨੂੰ ਨਾਲ ਲੈ ਕੇ ਡਿਪਟੀ ਕਮਿਸ਼ਨਰ ਨੂੰ ਕਹਿ ਦਿਓ ਵੀ ਮੰਤਰੀ ਜੀ ਨੇ ਕਿਹਾ ਇਹ ਸਾਰਾ ਜਿਹੜਾ ਦੂਜੇ ਪਾਸੇ ਹੈ ਨਾ, ਜਿਹੜਾ ਪਰਲਾ ਬੰਨਾ ਹੈ, ਉਹ ਸਾਰਾ ਸਿਰੇ ਤੋਂ ਸਿਰੇ ਤੇ ਪਾਰਕ ਬਣਾ ਦਿਓ, ਸੜਕ ਬਣਾਉਣੀ ਹੈ ਉਹਦੇ ਨਾਲ ਆਪਣੀ ਸਾਰੀ ਜਗ੍ਹਾ ਨੂੰ ਸਿਕਿਉਰ ਕਰ ਲਓ, ਠੀਕ ਹੈ। ਰੇਲਵੇ ਵਾਲਾ ਬ੍ਰਿਜ ਹੈ।
ਹਾਂ, ਰੇਲਵੇ ਦੇ ਉਧਰ ਜਾਂਦੇ ਪਰਲੇ ਪਾਸੇ ਨੂੰ, ਦੋਵੇਂ ਪਾਸੇ ਰੇਲਵੇ ਦੇ।
ਅੱਛਾ ਜੀ।
ਉਹਦੀ ਵੀ ਗਸ਼ਤ ਜ਼ਿਆਦਾ ਵਧਾਈ ਜਾਵੇ। ਉਹ ਐਡੇ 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 ਛੁਰੇ ਹੁੰਦੇ ਉਹਨਾਂ ਕੋਲ, ਕੱਲਾ ਵੇ।
ਡੀਐਸਪੀ ਸਾਹਿਬ, ਮੈਂ ਕਹਿੰਦਾ ਜੀ ਤੁਸੀਂ ਦੇਖੋ, ਨਜ਼ਰ ਨਹੀਂ ਆਉਣਗੇ।
ਹਾਂ, ਹੁਣ ਇਹ ਜਰਾ ਬਿਲਕੁਲ ਗੌਰ ਕਰੋ। ਲਾਈਟਾਂ ਲਾਈਟਾਂ ਵੀ ਲੜਕੇ, ਲਾਈਟਾਂ ਵੀ ਲਾਈਟਾਂ ਦਾ ਕਹਿਤਾ ਕਹਿਤਾ ਡੀ ਸਾਹਿਬ ਨੂੰ ਕਹਿਤਾ, ਲਾਈਟਾਂ ਉਹ ਕਹਿੰਦੇ ਇੱਕ ਹਫ਼ਤੇ ਤੱਕ ਲਾਈਟਾਂ ਹੋਣਗੀਆਂ।
ਗਾਂਧੀ ਨੂੰ।
ਸਿੰਘ ਗਾਂਧੀ ਜੀ ਨੂੰ ਸਨਮਾਨਿਤ ਕਰਦੇ ਹੋਏ ਅਮਿਤ ਜੀ, ਦਫ਼ਤਰ ਇੰਚਾਰਜ।
ਵੇਟ ਵੇਟ ਸਰ। ਹਾਂਜੀ ਸਰ, ਸਾਹਮਣੇ ਤੇ ਪੱਖੇ ਚਲਾ ਦੇਣੇ ਸੀ। ਯੈਸ ਯੈਸ, ਸਾਹਮਣੇ, ਯੈਸ, ਸਾਹਮਣੇ ਜੀ, ਸਾਹਮਣੇ।
ਪੰਜਾਬ ਸਰਕਾਰ ਦਾ ਉਪਰਾਲਾ ਤੇ ਅੱਜ ਤੁਸੀਂ ਵਾਰਡਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਹੋ।
ਦੇਖੋ, ਕੱਲੇ ਕੱਲੇ ਵਾਰਡ 'ਚ ਜਾ ਕੇ, ਜ਼ਮੀਨ ਤੇ ਧਰਾਤਲ ਤੇ ਜਾ ਕੇ, ਮੌਕੇ ਦੇ ਹਾਲਾਤ ਦੇਖ ਕੇ ਵੀ ਲੋਕਾਂ ਦੀ ਸਕੂਲ 'ਚ ਕੀ ਦਿੱਕਤ ਹੈ, ਗਲੀਆਂ ਦੀ ਕੀ ਦਿੱਕਤ ਹੈ, ਬਾਜ਼ਾਰ ਦੀ ਕੀ ਦਿੱਕਤ ਹੈ, ਸਾਰਿਆਂ ਨੂੰ ਮਿਲ ਰਹੇ ਆ। ਲੋਕਾਂ ਦੀਆਂ ਜਿਹੜੀਆਂ ਵੀ ਸਮੱਸਿਆ ਹੈਗੀਆਂ ਮੌਕੇ ਤੇ ਹੱਲ ਕਰ ਰਹੇ ਆ। ਸਾਰੇ ਅਫਸਰ ਸਾਹਿਬਾਨ ਵੀ ਨਾਲ ਹੁੰਦੇ ਆ ਤੇ ਲੋਕਾਂ ਨੂੰ ਇਹ ਉਪਰਾਲਾ ਜਿਹੜਾ ਮਾਨ ਮਾਨ ਸਰਕਾਰ ਦਾ ਉਪਰਾਲਾ ਬਹੁਤ ਪਸੰਦ ਆ ਰਿਹਾ। ਸਰਕਾਰ ਤੁਹਾਡੇ ਦੁਆਰ, ਇਹੀ ਲੋਕਾਂ ਨੇ ਵਾਅਦਾ ਕੀਤਾ ਸੀ, ਵਾਅਦਾ ਨਿਭਾ ਰਹੇ ਹਾਂ ਜੀ ਆਪਾਂ।
ਡਾਕਟਰ ਸਾਹਿਬ, ਵੱਡੀ ਗਿਣਤੀ 'ਚ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਅਸੀਂ ਦੇਖਿਆ। ਪਰ ਜੇਕਰ ਜੇ ਗੱਲ ਕਰੀਏ ਪਿਛਲੇ ਤਿੰਨ ਸਾਲਾਂ ਦੀ ਗੱਲ ਕਰ ਲਈਏ, ਅੱਜ ਪ੍ਰਸ਼ਾਸਨਿਕ ਅਧਿਕਾਰੀ ਵੀ ਤੁਹਾਡੇ ਨਾਲ ਸੀ, ਤੁਸੀਂ ਨਾਲ ਦੀ ਨਾਲ ਹੁਕਮ ਕੀਤੇ ਆ ਵੀ ਕੰਮ ਕੀਤੇ ਜਾਣ, ਤਾਂ ਢਾਈ ਤਿੰਨ ਸਾਲ ਪਹਿਲਾਂ ਕਿਉਂ ਨਹੀਂ ਇਹ ਕੰਮ ਹੋਇਆ?
ਨਹੀਂ, ਪਹਿਲਾਂ ਵੀ ਮੈਂ ਆਉਂਦਾ ਰਹਿੰਦਾ ਜੀ, ਪਹਿਲਾਂ ਵੀ ਆਏ ਆ, ਇਸੇ ਤਰ੍ਹਾਂ ਅਫਸਰ ਸਾਹਿਬਾਨ ਆਏ ਆ, ਪਹਿਲਾਂ ਵੀ ਕੰਮ ਕੀਤੇ ਆ, ਬਹੁਤ ਸਾਰੇ ਕੰਮ ਹੋਏ ਵੀ ਆ। ਅ, ਤੁਹਾਡਾ ਇਸ ਏਰੀਏ ਦੇ ਵਿੱਚ ਬੱਸ ਸਟੈਂਡ ਬਣਿਆ, ਮੁਹੱਲਾ ਕਲੀਨਿਕ ਬਣਿਆ। ਤੁਹਾਡੇ ਇੱਥੋਂ ਜੁਝਾਰ ਨਗਰ ਦੇ ਵਿੱਚ ਜਿਹੜੀ ਪਾਣੀ ਵਾਲੀ ਟੈਂਕੀ ਹੈਗੀ ਆ, ਤੁਹਾਡੇ ਗੁਰਬਖਸ਼ ਕਲੋਨੀ ਦੇ ਵਿੱਚ, ਅੱਗੇ ਜਾ ਕੇ ਫਜ਼ਲਪੁਰਾ ਉਹਦੇ ਵਿੱਚ, ਅਰਬਨ ਅਸਟੇਟ ਦੇ ਵਿੱਚ, ਮਤਲਬ ਤਿੰਨ ਕਿਲੋਮੀਟਰ ਦੇ ਏਰੀਏ 'ਚ ਤਿੰਨ ਆਮ ਆਦਮੀ ਕਲੀਨਿਕ ਬਣੇ ਆ। ਸੋ ਕੰਮ ਬਹੁਤ ਸਾਰੇ ਹੋਏ ਆ ਜੀ। ਇੱਦਾਂ ਦੀ ਗੱਲ ਨਹੀਂ ਹੈ ਵੀ ਕੰਮ ਨਹੀਂ ਹੋਇਆ, ਬਟ ਇਹ ਲਗਾਤਾਰ ਹੁਣ ਮੈਂ ਹੁਣ ਆਇਆ, ਮੈਂ ਛੇ ਮਹੀਨੇ ਬਾਅਦ ਫਿਰ ਆਊਂਗਾ, ਛੇ ਮਹੀਨੇ ਬਾਅਦ ਫਿਰ ਆਊਂਗਾ, ਮੈਂ ਆਉਂਦਾ ਹੀ ਰਹੂੰਗਾ। ਇਹ ਮਤਲਬ ਲਗਾਤਾਰ ਲੋਕਾਂ ਨੂੰ, ਜੇ ਸਾਨੂੰ ਉਹਨਾਂ ਨੇ ਚੁਣਿਆ, ਇਹ ਨਹੀਂ ਵੀ ਉਹਨਾਂ ਨੂੰ ਮਿਲਣ ਵਾਸਤੇ। ਪਹਿਲਾਂ ਜਿਹੜੇ ਮੰਤਰੀ ਹੁੰਦੇ ਸੀਗੇ, ਉਹ ਤੁਸੀਂ ਮੈਨੂੰ ਦੱਸੋ ਵੀ ਕਿਤੇ ਆਉਂਦੇ ਸੀ ਤਾਂ ਵਾਰਡਾਂ ਦੇ ਵਿੱਚ? ਚੰਡੀਗੜ੍ਹ ਲੋਕ ਮਿਲਣ ਜਾਂਦੇ ਸੀ, ਗ੍ਰਾਂਟ ਵੀ ਚੰਡੀਗੜ੍ਹੋਂ ਦਿੰਦੇ ਹੁੰਦੇ ਸੀ, ਉਹ ਅਸੀਂ ਜਾ ਕੇ ਮੁਹੱਲੇ 'ਚ।
ਡਾਕਟਰ ਸਾਹਿਬ, ਕਾਰਪੋਰੇਸ਼ਨ ਚੋਣਾਂ ਜਿਹੜੀਆਂ ਨੇ, ਉਹ ਕਦੋਂ ਤੱਕ ਉਮੀਦ ਹੈ ਲੋਕ ਇਸ ਗੱਲ ਦੀ ਉਮੀਦ ਕਰ ਰਹੇ?
ਦੇਖੋ, ਮਾਨਯੋਗ ਅਦਾਲਤ ਨੇ ਵੀ ਕਿਹਾ ਹੈਗਾ ਜੀ ਸਾਡੇ ਜਿਹੜੇ ਹੈਗੇ ਆ, ਸਰਕਾਰ ਬੜੀ ਜਲਦੀ ਜਿਹੜੀ ਹੈਗਾ ਚੋਣਾਂ ਕਰਾਏਗੀ ਔਰ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਏਗਾ। ਉਹਦਾ ਪ੍ਰਕਿਰਿਆ ਜਿਹੜੀ ਜਿਵੇਂ ਵੋਟਾਂ ਬਣਨੀਆਂ ਸ਼ੁਰੂ ਹੋ ਗਈਆਂ, ਜਿਹੜੀ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਹੁਣ।
ਹਾਂਜੀ ਭਾਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਵਾਰਡ ਨੰਬਰ ਚੌਵੀ ਤੋਂ ਅੰਮ੍ਰਿਤਪ੍ਰੀਤ ਸਿੰਘ। ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਹੈ ਸਰਕਾਰ ਆਪਕੇ ਦੁਆਰ, ਉਸ ਦੇ ਤਹਿਤ ਸਾਨੂੰ ਇੱਕ ਮੌਕਾ ਮਿਲਿਆ ਸੀਗਾ, ਜਿਸ ਦੇ ਵਿੱਚ ਡਾਕਟਰ ਸਾਹਿਬ ਨੇ ਸਾਨੂੰ ਇੱਕ ਬਹੁਤ ਹੀ ਅੱਛਾ ਟਾਈਮ ਦਿੱਤਾ, ਬਹੁਤ ਹੀ ਵਧੀਆ ਟਾਈਮ ਕੱਢ ਕੇ ਦਿੱਤਾ, ਜਿਸ ਵਿੱਚ ਉਹਨਾਂ ਨੇ ਸਾਰਿਆਂ ਦੀ ਮੁਸ਼ਕਲਾਂ ਸੁਣੀਆਂ ਤੇ ਸਾਰੇ ਮਹਿਕਮੇ ਇੱਥੇ ਉਹਨਾਂ ਨੇ ਬੁਲਾਏ। ਤੇ ਮੈਂ ਵੀ ਉਹਨਾਂ ਦਾ ਧੰਨਵਾਦ ਕਰਦਾ, ਡਾਕਟਰ ਸਾਹਿਬ ਦਾ ਵੀ ਤੇ ਜਿੰਨੇ ਵੀ ਡਿਪਾਰਟਮੈਂਟ ਵਾਲਾ ਆਏ ਸੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪਿਛਲੇ ਕਈ ਸਾਲਾਂ ਤੋਂ ਅਸੀਂ ਆਮ ਆਦਮੀ ਪਾਰਟੀ ਨਾਲ ਕੰਮ ਕਰ ਰਹੇ ਹਾਂ, ਪਰ ਜੋ ਅੱਜ ਜਨ ਸੁਵਿਧਾ ਕੈਂਪ ਲੱਗਿਆ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਧੰਨਵਾਦ।
ਨਹੀਂ, ਤੁਸੀਂ ਲੰਬੇ ਸਮੇਂ ਤੋਂ ਇਸ ਏਰੀਏ ਦੀ ਅਗਵਾਈ ਕਰ ਰਹੇ ਹੋ। ਅੱਜ ਲੋਕਾਂ ਨੇ ਮੁਸ਼ਕਲਾਂ ਦੱਸੀਆਂ ਔਰ ਡਾਕਟਰ ਸਾਹਿਬ ਜਿਹੜੇ ਜਾਂ ਮੌਜੂਦਾ ਜਿਹੜੇ ਡਿਪਾਰਟਮੈਂਟ ਵਾਲੇ ਅੱਜ ਆਸ਼ਵਾਸਨ, ਜੇ ਕੰਮ ਨਾ ਹੋਏ ਤਾਂ ਫਿਰ ਲੋਕਾਂ ਨੇ ਤੁਹਾਨੂੰ ਫੜਨਾ ਅੱਗੇ।
ਨਹੀਂ, ਕਈ ਕੰਮ ਤਾਂ ਅੱਜ ਮੌਕੇ ਤੇ ਹੀ ਹੋ ਗਏ ਤੇ ਕਈਆਂ ਨੂੰ ਉਹਨਾਂ ਨੇ ਸਾਰੀ ਡਿਟੇਲ ਦੱਸਤੀ ਹੈ ਕਿ ਕਿਸ ਤਰ੍ਹਾਂ ਹੋਣਗੇ।
ਜੀ, ਉਮੀਦ ਹੈ ਵੀ ਹੋ ਜਾਣਗੇ ਜੀ।
ਹਾਂਜੀ, ਪਰ ਸਾਰੇ ਬਿਲਕੁਲ ਹੋਣਗੇ ਜੀ।
Thank.